ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਨਾਲ ਫਕੀਰਾਂ ਯਾਰੀ ਵਿੱਚ ਤਰਕਸ਼ੀਲ ਆਗੂ ਇੰਜੀਨੀਅਰ ਅਸ਼ੋਕ ਕੁਮਾਰ ਬਾਰੇ ਲਿਖਿਆ ਸ਼ਬਦ ਚਿੱਤਰ। ਤਰਕਸ਼ੀਲ ਵਿਗਿਆਨਕ ਸੋਚ ਨੂੰ ਪਰਨਾਇਆ ਇੰਜੀਨੀਅਰ ਅਸ਼ੋਕ ਕੁਮਾਰ। ਸਦੀਆਂ ਪਹਿਲਾਂ ਮਹਾਨ ਰਾਜਾ ਅਸ਼ੋਕ ਹੋਇਆ, ਜਿਸ ਨੇ ਆਪਣੇ ਪਰੰਪਰਕ, ਪਰਿਵਾਰਕ, ਪਿਤਾ ਪੁਰਖੀ ਬ੍ਰਾਹਮਣੀ ਕਰਮਕਾਂਡੀ ਧਰਮ ਨੂੰ ਛੱਡ ਕੇ ਨਵੇਂ ਮੁਕਾਬਲਤਨ ਵਿਗਿਆਨਕ, ਵਿਵਹਾਰਕ, ਲੋਕ ਪੱਖੀ ਬੁੱਧ ਮਤ ਦੀ ਵਿਚਾਰਧਾਰਾ ਨੂੰ ਅਪਣਾਇਆ ਸੀ। ਉਸੇ ਤਰ੍ਹਾਂ 15 ਜਨਵਰੀ 1964 ਨੂੰ ਮਾਤਾ ਸ਼ਾਂਤੀ ਕਾਲੀਆ ਅਤੇ ਪਿਤਾ ਓਮ ਪ੍ਰਕਾਸ਼ ਕਾਲੀਆ ਦੇ ਘਰ ਸੁਖਸਲ ਵਿੱਚ ਜਨਮੇ ਅਸ਼ੋਕ ਕੁਮਾਰ ਨੇ ਵੀ ਆਪਣੇ ਆਲੇ ਦੁਆਲੇ ਦੇ ਸਮਾਜ ਦੇ ਪ੍ਰਚਲਿਤ ਵਹਿਮਾਂ ਭਰਮਾਂ ਵਿੱਚ ਗ੍ਰਸੀ ਸੋਚ ਨੂੰ ਛੱਡਦਿਆਂ ਚੜ੍ਹਦੀ ਉਮਰੇ ਵਿਗਿਆਨਕ ਵਿਚਾਰਧਾਰਾ ਨੂੰ ਅਪਣਾ ਕੇ ਤਰਕਸ਼ੀਲ ਲਹਿਰ ਦਾ ਅੰਗ ਬਣ ਗਿਆ ਸੀ। ਮਈ 1983 ਵਿੱਚ ਉਸ ਨੇ ਸੈਂਟਰਲ ਪੋਲੀਟੈਕਨਿਕ ਚੰਡੀਗੜ੍ਹ ਤੋਂ ਸਿਵਲ ਇੰਜੀਨੀਅਰਿੰਗ ਵਿੱਚ ਡਿਪਲੋਮਾ ਪਾਸ ਕੀਤਾ ਅਤੇ ਜਲਦੀ ਹੀ PWD B&R ਵਿੱਚ ਜੂਨੀਅਰ ਇੰਜੀਨੀਅਰ ਵਜੋਂ ਸੇਵਾ ਸ਼ੁਰੂ ਕਰ ਦਿੱਤੀ। ਮਹਿਕਮੇ ਵਿੱਚ ਇਮਾਨਦਾਰ ਵਿਅਕਤੀ ਰੋਹੀ ਦੇ ਫੁੱਲ ਵਾਂਗ ਖਿੜਿਆ ਸੀ। ਜ਼ਿੰਦਗੀ ਦਾ ਬਹੁਤਾ ਸਮਾਂ ਲੁਧਿਆਣੇ ਦੁਗਰੀ ਰੋਡ ਤੇ ਬਣੇ ਗੌਰਮੈਂਟ ਰੈਂਟਲ ਕਲੋਨੀ ਦੇ ਛੋਟੇ ਜਿਹੇ ਦੋ ਕਮਰਿਆਂ ਅਤੇ ਇੱਕ ਡਰਾਇੰਗ ਰੂਮ ਲਾਬੀ ਵਾਲੇ ਫਲੈਟ ਵਿੱਚ ਆਪਣੀ ਸਦਾ ਹੀ ਸਭ ਤੋਂ ਵੱਖਰਾ ਨਿਰਛਲ ਹਾਸਾ ਹੱਸਣ ਵਾਲੀ ਅਤੇ ਕਦੇ ਮੱਥੇ ਵੱਟ ਨਾ ਪਾਉਣ ਵਾਲੀ ਪਤਨੀ ਸੁਮਨ ਕਾਲੀਆ ਅਤੇ ਦੋ ਬੇਟਿਆਂ ਅਨੁਭਵ ਕਾਲੀਆ ਅਤੇ ਅੰਸ਼ ਕਾਲੀਆ ਨਾਲ ਗੁਜ਼ਾਰਿਆ। ਹੁਣ ਵੱਡਾ ਬੇਟਾ ਤਾਂ ਦੇਸ਼ ਦੀ ਸੇਵਾ ਵਿੱਚ ਭਾਰਤੀ ਫੌਜ ਵਿੱਚ ਕੈਪਟਨ ਹੈ ਤੇ ਛੋਟੇ ਨੇ ਥਾਪਰ ਵਿੱਚ ਦਾਖਲਾ ਲੈ ਲਿਆ ਸੀ। ਉਸ ਦੀ ਫੀਸ ਭਰਨ ਸਮੇਂ ਹੀ ਅਸੀਂ ਆਖਰੀ ਵਾਰ ਪਟਿਆਲੇ ਮਿਲੇ ਸੀ ਅਤੇ ਕਿਸੇ ਦੇ ਯਾਦ ਚੇਤੇ ਵੀ ਨਹੀਂ ਸੀ ਕਿ ਇਹ ਮਿਲਣੀ ਆਖਰੀ ਮਿਲਣੀ ਹੋਵੇਗੀ। ਅਸ਼ੋਕ ਵਿੱਚ ਲੋਹੜੇ ਦੀ ਫੁਰਤੀ, ਹਿੰਮਤ ਅਤੇ ਸ਼ਕਤੀ ਸੀ। ਸ਼ਾਇਦ ਇਸ ਦਾ ਕਾਰਨ ਉਸ ਦਾ ਸਪੋਰਟਸਮੈਨ ਹੋਣਾ ਵੀ ਸੀ। ਬਚਪਨ ਵਿੱਚ ਦੇਸੀ ਖੇਡਾਂ ਦੇ ਨਾਲੋਂ ਨਾਲ ਉਸ ਸਮੇਂ ਵੱਖਰੀਆਂ ਮੰਨੀਆਂ ਜਾਂਦੀਆਂ ਜਿਮਨਾਸਟਿਕ, ਵੇਟ ਲਿਫਟਿੰਗ ਅਤੇ ਸਵੀਮਿੰਗ ਵੀ ਕਰਦਾ ਰਿਹਾ ਸੀ। ਉਸ ਨਾਲ ਮੇਰਾ ਵਾਹ ਤਰਕਸ਼ੀਲ ਸੁਸਾਇਟੀ ਪੰਜਾਬ ਕਰਕੇ ਪਿਆ ਸੀ। ਅਸੀਂ ਇਕੱਠਿਆਂ ਸੂਬਾ ਕਮੇਟੀ ਵਿੱਚ ਕੰਮ ਵੀ ਕੀਤਾ ਸੀ। ਸਾਡੀ ਟੀਮ ਰਜਿੰਦਰ ਭਦੌੜ, ਜੀਵਨ ਲਾਲ ਸਹਿਣਾ, ਕ੍ਰਿਸ਼ਨ ਬਰਗਾੜੀ, ਸੁਖਦੇਵ ਫਗਵਾੜਾ, ਅਜੀਤ ਪਰਦੇਸੀ, ਤਰਲੋਚਨ ਸਮਰਾਲਾ, ਸਤਪਾਲ ਸਲੋਹ, ਬਲਵਿੰਦਰ ਬਰਨਾਲਾ, ਰਣਜੀਤ ਬਠਿੰਡਾ, ਰਾਜਪਾਲ, ਭੂਰਾ ਸਿੰਘ ਮਹਿਮਾ ਸਰਜਾ ਵਰਗਿਆਂ ਦੀ ਸੀ।
ਜਿਸ ਸਮੇਂ ਪੰਜਾਬ ਵਿੱਚ ਫਿਰਕੂ ਹਨੇਰੀ ਝੁੱਲ ਰਹੀ ਸੀ, ਸਰਕਾਰੀ ਅਤੇ ਖਾੜਕੂ ਦਹਿਸ਼ਤਗਰਦੀ ਪੂਰੇ ਸਿਖਰ ਉੱਪਰ ਸੀ, ਉਸ ਸਮੇਂ ਵਿਗਿਆਨਕ ਸੋਚ ਦਾ ਦੀਵਾ ਤਰਕਸ਼ੀਲ ਲਹਿਰ ਬਾਲ ਰਹੀ ਸੀ। ਅਜਿਹੇ ਦੀਵੇ ਬਾਲਣ ਵਾਲਿਆਂ ਵਿੱਚ ਹੀ ਅਸ਼ੋਕ ਕੁਮਾਰ ਵੀ ਸ਼ਾਮਲ ਸੀ। ਉਸ ਸਮੇਂ ਪਿੰਡਾਂ ਸ਼ਹਿਰਾਂ ਵਿੱਚ ਵਿਗਿਆਨਕ ਸੋਚ ਦੀ ਗੱਲ ਕਰਨੀ ਬੜੀ ਹਿੰਮਤ ਵਾਲਾ ਕੰਮ ਸੀ ਅਤੇ ਇਸ ਚੀਜ਼ ਦੀ ਸਭ ਤੋਂ ਵੱਧ ਜ਼ਰੂਰਤ ਵੀ ਸੀ। ਸਰੀਰ ਦਾਨ ਕਰਨਾ ਸਿਰਫ ਇਸ ਲਈ ਹੀ ਮਹੱਤਵਪੂਰਨ ਨਹੀਂ ਸੀ ਕਿ ਇਸ ਨਾਲ ਵਿਅਕਤੀ ਦੇ ਅੰਗ ਲੋੜਵੰਦ ਦੇ ਕੰਮ ਆ ਜਾਂਦੇ ਹਨ। ਮੈਡੀਕਲ ਦੇ ਵਿਦਿਆਰਥੀ ਮਨੁੱਖੀ ਸਰੀਰ ਦੀ ਬਣਤਰ ਸਮਝ ਲੈਂਦੇ ਹਨ। ਸਗੋਂ ਇਹ ਵੀ ਜ਼ਰੂਰੀ ਸੀ ਕਿ ਇਸ ਨਾਲ ਪਰੰਪਰਕ ਧਾਰਮਿਕ ਰਸਮਾਂ ਟੁੱਟਦੀਆਂ ਹਨ। ਸਾਨੂੰ ਜ਼ਿੰਦਗੀ ਅਤੇ ਮੌਤ ਦਾਰਸ਼ਨਿਕ ਪੱਧਰ ਤੇ ਵਧੇਰੇ ਚੰਗੀ ਤਰ੍ਹਾਂ ਸਮਝ ਆਉਂਦੀ ਹੈ। ਅਸ਼ੋਕ ਕੋਲ ਜਥੇਬੰਦਕ ਸੂਝ ਸੀ। ਉਹ ਨਾ ਕੇਵਲ ਖੁਦ ਅੱਗੇ ਲੱਗ ਕੇ ਕੰਮ ਕਰਦਾ ਸੀ, ਸਗੋਂ ਉਸ ਨੂੰ ਟੀਮ ਬਣਾ ਕੇ ਕੰਮ ਕਰਨਾ ਆਉਂਦਾ ਸੀ। ਉਹ ਭਰਾਤਰੀ ਜਥੇਬੰਦੀਆਂ ਨਾਲ ਵੀ ਸਹਿਯੋਗ ਬਣਾ ਕੇ ਚੱਲਦਾ ਸੀ। ਇੱਥੋਂ ਤੱਕ ਕਿ ਤਰਕਸ਼ੀਲ ਸੁਸਾਇਟੀ ਭਾਰਤ ਦੇ ਮੇਘਰਾਜ ਮਿੱਤਰ ਨਾਲ ਵੀ ਸਹਿਚਾਰ ਰੱਖਦਾ ਸੀ। ਉਸ ਦੇ ਜਨਰਲ ਸਕੱਤਰ ਹੋਣ ਸਮੇਂ ਹੀ ਲੁਧਿਆਣੇ ਬੱਸ ਅੱਡੇ ਕੋਲ ਤਰਕਸ਼ੀਲ ਦਾ ਪੰਜਾਬ ਪੱਧਰ ਦਾ ਦਫ਼ਤਰ ਬਣਿਆ। ਅਸਲ ਵਿੱਚ ਤਾਂ ਲੁਧਿਆਣਾ ਬੱਸ ਅੱਡੇ ਸਾਹਮਣੇ ਫਲਾਈਓਵਰ ਉਸ ਦੀ ਨਿਗਰਾਨੀ ਹੇਠ ਬਣ ਰਿਹਾ ਸੀ। ਉਸ ਨੇ ਟਾਂਗਾ ਸਟੈਂਡ ਵਾਲਿਆਂ ਤੋਂ ਕੁਝ ਥਾਂ ਭਾਈਬੰਦੀ ਵਿੱਚ ਲੈ ਲਈ ਸੀ। ਉਸ ਬਾਰੇ ਤਰਲੋਚਨ ਸਿੰਘ ਸਮਰਾਲਾ ਆਖਦੇ ਹਨ ਕਿ ਉਸ ਨੇ ਪਹਿਲੀ ਵਾਰ ਤਰਕਸ਼ੀਲ ਦਾ ਦਫ਼ਤਰ ਝੋਲਿਆਂ ਚੋਂ ਕੱਢ ਕੇ ਆਪਣੇ ਕਮਰੇ ਵਿੱਚ ਟੇਬਲ ਕੁਰਸੀਆਂ ਤੇ ਬਣਾਇਆ ਸੀ। ਉਸ ਸਮੇਂ ਹੀ ਤਰਕਸ਼ੀਲ ਭਵਨ ਦਾ ਸੁਪਨਾ ਪੈਦਾ ਹੋਇਆ ਸੀ, ਜਿਹੜਾ ਬਾਅਦ ਵਿੱਚ ਬਰਨਾਲੇ ਹਕੀਕਤ ਵਿੱਚ ਬਦਲਿਆ। ਤਰਕਸ਼ੀਲ ਮੈਗਜ਼ੀਨ ਮੁੱਢਲੇ ਪੜਾਅ ਉੱਪਰ ਹੀ ਸੀ। ਮੈਂ ਮੁੱਖ ਸੰਪਾਦਕ ਵਜੋਂ ਕੰਮ ਕਰਦਾ ਸੀ। ਉਸ ਨੇ ਹਰ ਅੰਕ ਛਪਣ ਸਮੇਂ ਗਿਣਤੀ ਵਧਾ ਦੇਣੀ। ਉਹ ਉਤਸ਼ਾਹ ਨਾਲ ਮੈਗਜ਼ੀਨ ਵਿਤਰਨ ਦਾ ਕੰਮ ਕਰਦਾ ਸੀ। ਉਸ ਦੀ ਸਮਝ ਅਨੁਸਾਰ ਤਰਕਸ਼ੀਲ ਮੇਲੇ ਲੋਕਾਂ ਨੂੰ ਖਿੱਚਣ ਦਾ ਕੰਮ ਕਰਦੇ ਹਨ, ਪਰ ਪੁਸਤਕਾਂ ਅਤੇ ਮੈਗਜ਼ੀਨ ਉਸ ਦੀ ਸੋਚ ਨੂੰ ਵਿਗਿਆਨਕ ਬਣਾਉਂਦੇ ਹਨ। ਮੇਲਿਆਂ ਵਿੱਚੋਂ ਭਾਰਤ ਭਰ ਦੇ ਤਰਕਸ਼ੀਲਾਂ ਵਿੱਚੋਂ ਵੱਡੀਆਂ ਹਸਤੀਆਂ ਜਿਵੇਂ ਸੈਮੂਅਲ ਐਡ ਮਾਰਕੂ, ਪ੍ਰੇਮਾਨੰਦ ਵਰਗਿਆਂ ਨੂੰ ਲਿਆਉਣ ਦਾ ਕਾਰਜ ਵੀ ਕੀਤਾ ਸੀ। ਇਸੇ ਲਈ ਮੇਲੇ ਲਗਵਾਉਣਾ ਅਤੇ ਮੈਗਜ਼ੀਨ ਦੇ ਪ੍ਰਸਾਰ ਪ੍ਰਚਾਰ ਲਈ ਵਧੇਰੇ ਧਿਆਨ ਦਿੰਦਾ ਸੀ। ਇਸ ਤੋਂ ਵੀ ਅੱਗੇ ਉਸ ਨੂੰ ਪੱਕਾ ਯਕੀਨ ਸੀ ਕਿ ਅਮਲਾਂ ਨਾਲ ਹੀ ਲੋਕਾਂ ਨੂੰ ਨਾਲ ਜੋੜਿਆ ਜਾ ਸਕਦਾ ਹੈ। ਇਸ ਕਰਕੇ ਉਹ ਹਰ ਕੰਮ ਅੱਗੇ ਲੱਗ ਕੇ ਕਰਦਾ ਸੀ। ਉਹ ਚਾਹੇ ਕੇਸ ਹੱਲ ਕਰਨੇ ਹੋਣ, ਚਾਹੇ ਫੁਕਰੇ ਸਾਧ ਪਖੰਡੀਆਂ ਨਾਲ ਮੱਥਾ ਲਾਉਣਾ ਹੋਵੇ, ਚਾਹੇ ਕਿਸੇ ਵੀ ਕਿਸਮ ਦਾ ਧਾਰਮਿਕ ਜਨੂਨੀਆਂ ਖਿਲਾਫ ਸੰਘਰਸ਼ ਕਰਨਾ ਹੋਵੇ, ਅਸ਼ੋਕ ਵਿਰੋਧ ਅਤੇ ਸੰਘਰਸ਼ ਦੇ ਨਾਲੋਂ ਨਾਲ ਸਕਾਰਾਤਮਕ ਕੰਮਾਂ ਵਿੱਚ ਵੀ ਵਧੇਰੇ ਦਿਲਚਸਪੀ ਲੈਂਦਾ ਸੀ। ਉਸ ਲਈ ਸਿਹਤ, ਸਿੱਖਿਆ ਅਤੇ ਵਾਤਾਵਰਨ ਪ੍ਰਮੁੱਖ ਸਨ।
ਇਸ ਲਈ ਵਾਤਾਵਰਨ ਨੂੰ ਸਾਫ਼ ਰੱਖਣ ਲਈ ਬੂਟੇ ਲਗਾਉਣਾ, ਜੀਵਨ ਬਚਾਉਣ ਲਈ ਖੂਨਦਾਨ ਕੈਂਪ ਲਗਾਉਣਾ ਅਤੇ ਮਰਨ ਉਪਰੰਤ ਸਰੀਰ ਦਾਨ ਨੂੰ ਪ੍ਰਮੁੱਖਤਾ ਦਿੱਤੀ। ਇਸੇ ਲਈ ਉਸਨੇ 20 ਅਪ੍ਰੈਲ 2007 ਨੂੰ ਹੀ ਵਸੀਅਤ ਕਰਕੇ ਲਿਖ ਦਿੱਤਾ ਸੀ ਕਿ ਮੈਂ ਆਪਣਾ ਸਰੀਰ ਦਿਆਨੰਦ ਮੈਡੀਕਲ ਕਾਲਜ ਨੂੰ ਦਾਨ ਕਰ ਦਿੱਤਾ ਹੈ। ਉਸ ਦੇ ਪਰਿਵਾਰ ਨੇ ਉਸ ਦੀ ਸੋਚ ਦੀ ਕਦਰ ਕਰਦਿਆਂ ਉਸ ਦੇ 26 ਅਕਤੂਬਰ 2019 ਨੂੰ ਅਚਾਨਕ ਜਿਗਰ ਦੀ ਬਿਮਾਰੀ ਕਾਰਨ ਮੋਹਾਲੀ ਵਿੱਚ ਮੌਤ ਹੋਣ ਉਪਰੰਤ ਬਗੈਰ ਕਿਸੇ ਕਿਸਮ ਦੀ ਧਾਰਮਿਕ ਰਸਮ ਕੀਤਿਆਂ ਸਰੀਰ ਡੀਐਮਸੀ ਹਸਪਤਾਲ ਲੁਧਿਆਣਾ ਦੇ ਹਵਾਲੇ ਕਰ ਦਿੱਤਾ ਸੀ, ਤਾਂ ਜੋ ਮੈਡੀਕਲ ਦੇ ਵਿਦਿਆਰਥੀ ਖੋਜਾਂ ਕਰ ਸਕਣ। ਉਹ ਮੇਰੇ ਤੋਂ 2 ਕੁ ਮਹੀਨੇ ਛੋਟਾ ਸੀ। ਛੋਟਿਆਂ ਨੂੰ ਵਿਦਾ ਕਰਨਾ ਬਹੁਤ ਦੁਖਦਾਈ ਹੁੰਦਾ ਹੈ, ਪਰ ਅਜੇ ਵਿਗਿਆਨ ਇੰਨਾ ਉੱਨਤ ਨਹੀਂ ਹੋਇਆ, ਅਜੇ ਸਮਾਜਿਕ ਸਿਆਸੀ ਪ੍ਰਬੰਧ ਦੀ ਨਾਕਾਮੀ ਕਾਰਨ ਸਿਹਤ ਸਹੂਲਤਾਂ ਚੰਗੀਆਂ ਨਹੀਂ ਹੋਈਆਂ ਕਿ ਅਸੀਂ ਸਮੇਂ ਤੋਂ ਪਹਿਲਾਂ ਹੁੰਦੀਆਂ ਮੌਤਾਂ ਨੂੰ ਰੋਕ ਸਕੀਏ। ਅੱਜ ਕੱਲ੍ਹ ਭਾਵੇਂ ਅਸੀਂ ਦੋਵੇਂ ਤਰਕਸ਼ੀਲ ਸੁਸਾਇਟੀ ਦੇ ਆਗੂ ਟੀਮ ਵਿੱਚ ਸਰਗਰਮ ਨਹੀਂ, ਪਰ ਸਾਡੀ ਵਿਚਾਰਧਾਰਾ ਸਾਂਝੀ ਸੀ ਤੇ ਅਕਸਰ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਜੁਲਦੇ ਰਹਿੰਦੇ ਸੀ। ਪਿਛਲੇ ਦਿਨੀਂ ਚਰਨਜੀਤ ਲੁਧਿਆਣੇ ਗਈ, ਉਸ ਦੇ ਘਰ ਮਿਲਣ ਚਲੀ ਗਈ ਤਾਂ ਉਸਨੇ ਬੜੇ ਚਾਅ ਨਾਲ ਆਪਣੇ ਘਰ ਦੇ ਸਾਹਮਣੇ ਪਾਰਕ ਵਿੱਚ ਲੱਗੇ ਉਹ ਬੂਟੇ ਦਿਖਾਉਣੇ ਸ਼ੁਰੂ ਕਰ ਦਿੱਤੇ, ਜਿਹੜੇ ਬੂਟਿਆਂ ਨੂੰ ਉਸਨੇ ਹੱਥੀਂ ਲਾਇਆ ਸੀ, ਗੋਦ ਲਿਆ ਹੋਇਆ ਸੀ। ਅਫਸੋਸ ਹੈ ਕਿ ਇੱਕ ਵਿਜ਼ਨ ਰੱਖਣ ਵਾਲਾ, ਪੰਜਾਬ ਦਾ ਫਿਕਰ ਕਰਨ ਵਾਲਾ, ਵਿਗਿਆਨਕ ਸੋਚ ਵਾਲਾ ਵਿਅਕਤੀ ਚਲਾ ਗਿਆ।